ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ। ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ, ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜਦਾ।
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ ਵੱਲ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ। ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿਦਾਂ?
ਬਸ ਠੀਕ ਹੋ? ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਹਿਬ ਆਏ, ਜਦ ਤੱਕ ਮੈਂ ਉਰੇ ਆਇਆ।
ਮਿਲੇ ਸੀ, ਮਿਲੇ ਸੀ। ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫਤਾਰ ਦੇ ਨਾਲ ਉਹਨਾਂ ਦਾ ਬਹੁਤ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ। ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ, ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜਦਾ।
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ। ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿਦਾਂ?
ਬਸ ਠੀਕ ਹੋ? ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਹਿਬ ਆਏ, ਜਦ ਤੱਕ ਮੈਂ ਉਰੇ ਆਇਆ।
ਮਿਲੇ ਸੀ, ਮਿਲੇ ਸੀ। ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਸੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜਦਾ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਬਿਲਕੁਲ।
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ, ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮਾ ਸਾਡਾ ਜਦ ਤੱਕ ਮੈਂ ਉਰੇ ਆਇਆ।
ਮਿਲੇ ਸੀ, ਮਿਲੇ ਸੀ ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਸੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜਦਾ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਬਿਲਕੁਲ।
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ, ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਕੱਲ੍ਹ ਪਰਸੋਂ ਜਾਮਾ ਸਾਹਿਬ ਆਏ, ਜਦ ਤੱਕ ਮੈਂ ਉਰੇ ਆਇਆ।
ਮਿਲੇ ਸੀ, ਮਿਲੇ ਸੀ ਜੀ। ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੋਂ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਦੇ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਕੱਲ੍ਹ ਪਰਸੋਂ ਜਾਮਾ ਸਾਹਿਬ ਆਏ, ਜਦ ਤੱਕ ਮੈਂ ਉਰੇ ਆਇਆ।
ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੋਂ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਦੇ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮਾ ਸਾਹਿਬ, ਜਦ ਤੱਕ ਮੈਂ ਉਰੇ ਆਇਆ।
ਮਿਲੇ ਸੀ, ਮਿਲੇ ਸੀ ਜੀ। ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਸੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ ਉਹਨਾਂ ਦਾ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੋਂ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਹੋਰ ਸਾਹਿਬ ਕਿੱਦਾਂ? ਬਸ ਠੀਕ ਹੈ ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮਾ ਸਾਹਿਬ, ਜਦ ਤੱਕ ਮੈਂ ਉਰੇ ਆਇਆ।
ਮਿਲੇ ਸੀ, ਮਿਲੇ ਸੀ ਜੀ। ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਸੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ ਉਹਨਾਂ ਦਾ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੋਂ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ, ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਹਿਬ ਆਏ, ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ। ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ, ਜਿੱਥੇ ਜੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜ ਲੱਗ ਪਈ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ। ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ। ਉਹ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ, ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਹਿਬ ਆਏ, ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ। ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ, ਜਿੱਥੇ ਜੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜ ਲੱਗ ਪਈ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ। ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ। ਉਹ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਬਿਲਕੁਲ।
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਂ ਮੈਂ ਸਾਡਾ ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ, ਮਿਲੇ ਸੀ। ਜੀ ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ ਉਹਨਾਂ ਦਾ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੇ ਉੱਠਦਾ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ। ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਬਿਲਕੁਲ। ਹੋਰ ਸਾਹਿਬ ਕਿੱਦਾਂ? ਬਸ ਠੀਕ ਹੈ ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਂ ਮੈਂ ਸਾਡਾ ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ, ਮਿਲੇ ਸੀ। ਜੀ ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ ਉਹਨਾਂ ਦਾ
ਪਹਿਲਾਂ ਤਾਂ ਲੋਕ ਸੜਕਾਂ ਹੀ ਬਾਬਾ ਜੀ ਕਹਿੰਦੇ ਹੁੰਦੇ ਸੀ ਜਦੋਂ ਆਹ ਰਸਤੇ ਕਿਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੇ ਉੱਠਦਾ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ। ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਬਿਲਕੁਲ।
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਡਾ, ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ, ਮਿਲੇ ਸੀ। ਜੀ ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਵਾਲੇ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜਦਾ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ ਵੱਲ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ। ਉਹ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਡਾ, ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ, ਮਿਲੇ ਸੀ। ਜੀ ਜੀ, ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫਤਾਰ ਦੇ ਨਾਲ
ਪਹਿਲਾਂ ਤਾਂ ਲੋਕ ਸੜਕਾਂ ਵਾਲੇ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਦੌੜਦਾ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ ਵੱਲ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ। ਉਹ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ, ਬਿਲਕੁਲ।
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ, ਹਾਂਜੀ ਸਰ ਜੀ।
ਬੜੇ ਚੰਗੇ ਭਾਗ ਤੁਹਾਡੇ ਦਰਸ਼ਨ ਹੋ ਗਏ। ਮੈਂ ਜਦ ਗਿਆ ਕੱਲ੍ਹ ਪਰਸੋਂ ਜਾਮੇ ਸਾਹਿਬ, ਜਦ ਤੱਕ ਮੈਂ ਉਰੇ ਆਇਆ।
ਹਾਂ, ਮਿਲੇ ਸੀ, ਮਿਲੇ ਸੀ ਜੀ। ਉੱਥੇ ਇੱਕ ਵਾਰ ਮਿਲੇ ਸੀ ਆਪਣਾ ਉਹ
ਸੁਲਤਾਨਪੁਰ ਵੀ ਟੁੱਟਿਆ।
ਜੀ। ਅੱਜ 150 ਫੁੱਟ ਤੇ ਪਾਣੀ ਧਰਤੀ ਤੇ ਸੀ, 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫ਼ਤਾਰ ਦੇ ਨਾਲ ਉਹਨਾਂ ਬਾਬਾ
ਪਹਿਲਾਂ ਤਾਂ ਲੋਕ ਸੜਕਾਂ ਵਾਲੇ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਰਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੋ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ।
ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ ਟੂਰਿਜ਼ਮ ਮਿਨਿਸਟਰ ਹੋਣ ਕਰਕੇ। ਫਿਰ ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਸਮਾਜ ਲਈ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਇਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਜਿੱਥੇ ਇੱਕ ਦਿਨ ਕੱਟਾ ਨਹੀਂ ਲੰਘਦਾ, ਦੂਸਰੇ ਦਿਨ ਮਰੂਤੀ ਤੋਂ
ਆਹ ਜਿਹੜਾ ਰਸਤਾ ਜਾਂਦਾ ਜੀ ਇੱਥੋਂ ਆਹ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ।
ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ, ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਕੋਈ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੇ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਆ। ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੂਰੇ ਭਾਰਤ ਦੇ ਵਿੱਚ 310 ਜ਼ਿਲ੍ਹੇ ਜਿਹੜੇ ਆ, ਉਹ ਗਲੋਬਲ ਵਾਰਮਿੰਗ ਦੇ।
ਜੀ ਹਾਂ, ਜੀ ਹਾਂ,
ਹੋਰ ਸਾਹਿਬ ਕਿੱਦਾਂ?
ਬਸ ਠੀਕ ਹੈ, ਹਾਂਜੀ ਸਰ ਜੀ।